ਸੋਸ਼ਲ ਮੀਡੀਆ ਵਾਲੇ ਵੀਰਾਂ ਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਕਰੂੰਗੀ ਵੀ ਅਸੀਂ ਕਿਤੇ ਜਾਈਏ ਆਈਏ, ਸਾਡੇ ਬਾਰੇ ਕੋਈ ਕੁਛ ਨਾ ਬੋਲਿਆ ਕਰੋ। ਸਾਨੂੰ ਸਕੂਨ ਨਾਲ ਰਹਿ ਲੈਣ ਦਿਓ। ਸਕੂਨ ਤਾਂ ਸਾਡਾ ਪ੍ਰਮਾਤਮਾ ਨੇ ਖੋਹ ਲਿਆ। ਹੁਣ ਅਸੀਂ ਦੋਨੇ ਜੀ ਹਾਂ, ਅਸੀਂ ਦੋਨੇ ਜੀ ਵੀ ਨਹੀਂ ਸਕੂਨ ਨਾਲ ਰਹਿ ਸਕਦੇ। ਖਬਰਾਂ ਹੋਰ ਬਥੇਰੀਆਂ ਹੈਗੀਆਂ ਨੇ ਲਾਉਣ ਵਾਲੀਆਂ, ਲਾਈ ਜਾਓ, ਅਸੀਂ ਤੁਹਾਨੂੰ ਰੋਕਿਆ ਨਹੀਂ, 7 ਮਹੀਨੇ ਹੋ ਗਏ। ਪਰ ਜਿਹੜੀ ਕੋਈ ਸੀਕ੍ਰੇਟ ਗੱਲ ਹੁੰਦੀ ਹੈ, ਉਹਨੂੰ ਸੀਕ੍ਰੇਟ ਰੱਖਿਆ ਕਰੋ। ਅਸੀਂ ਤਾਂ ਜ਼ਿੰਦਗੀ 'ਚ ਵੀ ਨਹੀਂ ਸੋਚਿਆ ਸੀ ਕਦੇ ਕਿਸੇ ਦਾ ਮਾੜਾ ਵੀ ਜਾਂ ਕੋਈ ਇਹੋ ਜਿਹਾ ਟਾਈਮ ਆਊਗਾ ਸਾਡੇ ਤੇ ਜਿਹੜੇ ਅਸੀਂ ਤਿੰਨ ਜਣੇ ਤਿੰਨੋਂ ਵੱਖ-ਵੱਖ ਹੋ ਗਏ। ਸੋਸ਼ਲ ਮੀਡੀਆ ਦੀ ਬਦੌਲਤ ਸਾਡਾ ਜਵਾਕ ਸਾਡੇ ਕੋਲੋਂ ਗਿਆ। ਜੇ ਬਲਤੇਜ ਪੰਨੂ ਐਡਾ ਸਮਝਦਾਰ ਤੇ ਇੰਨੀ ਦੁਨੀਆ ਉਹਦੇ ਤੇ ਮਾਣ ਕਰਦੀ ਸੀ, ਪੰਜਾਬ ਦਾ ਮਾਣ ਹੈ ਉਹ, ਪੰਜਾਬ ਸਰਕਾਰ ਦਾ, ਪੰਜਾਬ ਦਾ ਤਾਂ ਕਾਹਦਾ, ਸਾਡਾ ਤਾਂ, ਅਸੀਂ ਤਾਂ ਹੁਣ ਲਾਹਨਤਾਂ ਹੀ ਪਾਵਾਂਗੇ ਸਾਰੀ ਜ਼ਿੰਦਗੀ ਜਿੰਨਾ ਚਿਰ ਜਿਉਂਦੇ ਰਵਾਂਗੇ। ਪਰ ਉਹਨੇ ਸਾਡੇ ਬੱਚੇ ਦੀ ਸਿਕਿਉਰਿਟੀ ਲੀਕ ਕਰਕੇ ਸਾਡਾ ਪੁੱਤ ਸਾਡੇ ਹੱਥੋਂ ਖੋਹ ਲਿਆ। ਹੁਣ ਉਹਦੇ ਪਾਪਾ ਨੇ ਵਿਚਾਰੇ ਉਹਦੇ ਜਿਹੜੇ ਪਾਏ ਹੋਏ ਰਾਹਾਂ ਤੇ ਚੱਲ ਰਹੇ ਨੇ, ਉਹ ਉਹਦਾ ਕੰਮ ਧੰਦਾ ਸਵਾਰਨ ਦੇ ਲਈ ਉਹਨਾਂ ਨੂੰ ਕਿਤੇ ਨਾ ਕਿਤੇ ਹੁਣ ਰੋਜ਼ ਹੀ ਜਾਣਾ ਪਿਆ ਕਰੂਗਾ। ਹੁਣ ਇਹਦਾ ਮਤਲਬ ਇਹ ਥੋੜ੍ਹੀ ਹੈਗਾ ਵੀ ਤੁਸੀਂ ਜਾ ਕੇ ਉੱਥੇ ਦੁਨੀਆ ਦੇ ਸਾਹਮਣੇ ਕੀ ਮੰਗਦੇ ਹੋ ਸਾਡੇ ਤੋਂ? ਅਸੀਂ ਤਾਂ ਬਹੁਤ ਕੁਝ ਗਵਾ ਚੁੱਕੇ ਹਾਂ, ਸਾਡੇ ਕੋਲ ਤਾਂ ਹੁਣ ਹੈ ਹੀ ਕੱਖ ਨਹੀਂ ਰਿਹਾ। ਹਾੜੇ ਮੇਰੇ ਵੀਰ, ਇਹਨਾਂ ਹਰਕਤਾਂ ਤੋਂ ਬਾਜ਼ ਆਓ। ਖਬਰਾਂ ਹੋਰ ਬਥੇਰੀਆਂ ਹੈਗੀਆਂ ਨੇ ਲਾਉਣ ਵਾਲੀਆਂ, ਲਾਈ ਜਾਓ, ਅਸੀਂ ਤੁਹਾਨੂੰ ਰੋਕਿਆ ਨਹੀਂ, 7 ਮਹੀਨੇ ਹੋ ਗਏ। ਪਰ ਜਿਹੜੀ ਕੋਈ ਸੀਕ੍ਰੇਟ ਗੱਲ ਹੁੰਦੀ ਹੈ, ਉਹਨੂੰ ਸੀਕ੍ਰੇਟ ਰੱਖਿਆ ਕਰੋ। ਬਾਕੀ ਪ੍ਰਸ਼ਾਸਨ ਨਾਲ ਸਾਨੂੰ ਕੋਈ ਗਿਲਾ ਨਹੀਂ, ਵਿਚਾਰੇ ਲੱਗ ਰਹੇ ਨੇ ਕੰਮ ਕਰਨ। ਆਪਾਂ ਤਾਂ ਕਹਿੰਦੇ ਹਾਂ ਵਧੀਆ ਚੰਗਾ ਮਾਹੌਲ ਦੇਣ। ਸਾਡੇ ਬੱਚੇ ਨੇ ਜਿਹੜੇ ਹੁਣ ਰੋਜ਼ ਸੁਣਦੇ ਆ ਫੇਸਬੁੱਕ ਤੇ, ਰੇਡੀਓ ਤੇ ਰੋਜ਼ ਆਈ ਜਾਂਦੇ ਨੇ, ਅੱਜ ਫਲਾਨੇ ਥਾਂ ਮਰ ਗਿਆ, ਅੱਜ ਢਮਕੇ ਥਾਂ ਮਰ ਗਿਆ। ਕਿੰਨਾ ਕੁ ਚਿਰ ਸਾਡੇ ਬੱਚੇ ਮਰੀ ਜਾਣਗੇ? ਕਿਉਂ ਨਹੀਂ ਮਾਹੌਲ ਸਮਾਰਦੇ? ਜੇ ਮਾਹੌਲ ਠੀਕ ਦੇਣਗੇ ਫੇਰ ਹੀ ਹੈ। ਚੰਦ ਪੈਸਿਆਂ ਦੀ ਖਾਤਰ ਸਾਰਾ ਕੁਝ ਕਰੀ ਜਾਂਦੇ ਨੇ ਲੋਕ। ਪੈਸਾ ਸਾਰਾ ਥੋੜਾ, ਪੈਸਾ ਨਾਲ ਜਾਂਦਾ ਹੈ। ਪੈਸਾ ਤਾਂ ਸ਼ੁਭਦੀਪ ਨੇ ਬਥੇਰਾ ਕਮਾਇਆ ਸੀ, ਨਾਲ ਵਗ ਗਿਆ ਉਹਦੇ, ਜਾਂ ਅਸੀਂ, ਸਾਡੇ ਕਿਹੜਾ ਨਾਲ ਵਗ ਜੂ, ਹੋਰ ਕਿਹੜਾ ਕਿਸੇ ਦੇ ਨਾਲ ਵਗ ਜੂ? ਪੈਸਾ ਕਿਸੇ ਦੇ ਨਾਲ ਨਹੀਂ ਜਾਂਦਾ। ਜੇ ਸ਼ੁਭਦੀਪ ਨੇ ਕੋਈ ਚੰਗਿਆਈ ਖੱਟੀ ਸੀ ਤਾਂ ਤੁਸੀਂ ਅੱਜ 7 ਮਹੀਨੇ ਹੋ ਗਏ, ਤੁਸੀਂ ਉਹਨੂੰ ਯਾਦ ਕਰਦੇ ਹੋ, ਕਰਦੇ ਰਹੋਗੇ।